ਕਿਤਾਬ ਨਹੀਂ ਰਹੀ ਜੇ ਮੇਲਾ ਹੋਵੇ ਤਾਂ ਅਪਰਾਧ ਨੂੰ ਅਪ੍ਰੈਸ਼ਰ ਨਾਲ ਜਿਵੇਂ ਸਾਡੇ ਮੇਲੇ ਜਾ ਰਿਹਾ ਹੈ ਉਹਦੇ ਤੇ ਇਮੀਡੀਟਲੀ ਜਦ ਹੀ ਪੁਲਿਸ ਵੱਲੋਂ ਐਕਸ਼ਨ ਲਏਗਾ ਸੀ ਅੱਜ ਦੇਖੋ ਹੀ ਅਸੀਂ ਬਹੁਤ ਉਸਤਾਦੀ ਨਾਲ ਮੈਸੇਜਿੰਗ ਚੱਲੇ ਹੋਇਆ ਐਸਟਪੀਸੀ ਸਾਰੀਆਂ ਅਥਾਰਟੀਆਂ ਦਾ ਇੰਟਰਵਿਊ ਉਹਨੇ ਤਾਲ ਦੇ ਨਾਲ ਹੀ سکو ریٹی اریجمنٹ جی گولڈن ٹمپل جا دوڑا کے اندر بھی کو میرے ایس میرے ایسی کسی ٹاسک فورس کے سہیوگی بھی پوری سکیورٹی جی وہ لینا رہے ہیں ڈی سی پی دے کے آفسر سارے ان چارج اورم ڈسپوزل سکاڈ ہے ان کی حل میں رکھی گئی ہے جس ٹائم پر میری اس کو میں سارے شردالو بےنتی کرنا چاہتا ہوں کہ اچھی بہت اُنفیشنلی انگیشن کے لیے جا رہی ہے کوئی پڑھاؤن کی گل نہیں ہے پولیس جی پوری طرح چوکس ہے پورے ڈی پی صاحب پتا ہے ਬਹੁਤ ਤਰ੍ਹਾਂ ਦੇ ਟੈਕਨੋਲੋਜੀ ਸੂਚਕੀਆਂ ਨਹੀਂਆਂ ਬਹੁਤ ਸਾਰੀਆਂ ਫੋਰਮ ਜੇਸ ਕੰਪਨੀਆਂ ਜਿਹੜੇ ਆਪਣੇ ਲੈਪਟਾਪ ਦੇ ਜਿਹੜੇ ਉਦਦਸ ਨੂੰ ਪ੍ਰੋਵਾਈਡ ਕਰਦੇ ਹੈਗੇ ਹਨ ਔਰ ਪਲੈਟਫਾਰਮਸ ਔਰ ਉਹ ਸਾਰੀਆਂ ਮੇਨ ਅਪਲੀਕੇਸ਼ਨ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਅਗੇ ਰੀਡ ਵੀ ਕਰਦੇ ਹੈ ਆਪਣੀਆਂ ਜਿਹੜੀਆਂ ਕੰਪਨੀ ਤੋਂ ਸੋਖਣ ਤੋਂ ਉਹਦੇ ਜਿਹੜੇ ਕੇਵਲ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਹੈ ਉਹਦੇ ਟਾਈਪ ਆ ਜਾਂਦਾ ਹੈ ਔਰ ਉਹ ਕੰਪੈਂਸ ਨੇ ਮੁਖਤਯਰ ਮੈਜਿਸਟਰੀਂ ਆਈਆਂ ਨੇ ਜਿਸ ਕੋਲ 2 RFYਸ ਦਿੱਤਾ ਗਿਆ ਉਹਦੇ ਜਿਹੜੇ ਐਨੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਕੋਲ ਕੀ ਉਹਨਾਂ ਬਾਰੇ ਹੈਗਾ ਉਹਦੇ ਬੇਸਿਕਲੀ ਅਰੰਨਾਡ ਬਾਰੇ ਚਰਚਾ ਕੀਤੀ ਜਾ ਰਹੀ ਹੈ ਉਹਦੇ ਪੋਲੀਟਿਕਲ ਪਾਰਟੀਆਂ ਬਾਰੇ ਗੱਲ ਕੀਤੀ ਜਾ ਰਹੀ ਹੈ ਉੱਥੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਕਿਹਦੇ ਬਾਰੇ ਚਰਚਾ ਹੈ اور ڈفرنٹ ڈیفرنٹ بار تھوڑا جہا کر کے لگتا ہے کہ وہ ہائک بھی فیئر کر کے کرنا چاہتے پر اُن بہت سیریسلی لیا اور ਸਭ ਜਿਹੜੀ ਜਿਹੜੀ ਆ ਉਹ ਸੈਂਟਰਲ ਕੰਸਿਸ ਦੀ ਸਰਯੋਗਨਾ ਜਿਸ ਨਾਲ ਇਸ ਦੇ ਸਾਈਬਰ ਕਰਾਈਮ ਦੀ ਸਰਯੋਗਨਾ ਅਸੀਂ ਜੁਇਨਦਾਬ ਪਹੁੰਚੇ ਜਿਹੜੀ ਸਾਨੂੰ ਡਿਲੇਟ ਪਈ ਸੀ ਉਹਦੇ ਤੇ ਕੰਮ ਕੀਤਾ ਜਾ ਰਿਹਾ ਸ਼ੁਭਮ ਗੁਬੇ ਨਾਮ ਦਾ ਇੱਕ ਦਾ ਸੌਫਟਵੇਅਰ ਜੁਨੇ ਰਿਹਾ ਉਹ ਵਸੇ ਗਰਾਉਂਡ ਆਪ ਕੀਤਾ ਉਹਦੀ ਡਿਟੇਲ ਵਿੱਚ ਕੁਝ ਕੁਛ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਲੈਪਟਾਪ ਤੇ ਫੋਨ ਉਹ ਵੀ ਕੰਪਰਿਜ਼ ਹੋਏ ਗਏ ਆ ਔਰ ਇਹਦੀ ਪਾਲਿਸਟ੍ਰੇਸ਼ਨ ਹੈ ਉਹ ਅ ਅ ਵੀ ਐਕੀਆ ਵਰਕਸ ਕੰਪਨੀ ਤੋਂ ਸੰਪਰਕ ਕੀਤਾ ਬਟ ਅਜੇ ਉਹਦੇ ਤੇ ਅਸੀਂ ਕਹਿ ਸਕਾਂ ਜੇ ਸਰ ਪਾਰਸ਼ਲ ਸਕਸੈਸ ਕਰੀਏ ਕਿਉਂਕਿ ਜਿੰਨੀਦਰ ਤੱਕ ਬਿਲਕੁਲ ਬੈਲਪੁਆਇੰਟ ਨਹੀਂ ਹੁੰਦਾ ਅਸੀਂ ਇਨਫੋਰਮੇਸ਼ਨ ਆ ਕੇ ਬਾਕੀ ਆਉਣੀ ਹੈ ਕੰਪਨੀ ਤੋਂ ਸਰਵਿਸ ਪ੍ਰੋਵਾਈਡਰ ਤੋਂ ਕੋਰਟ ਇਸ ਕੰਮ ਕਰ ਰਹੇ ਆ ਬਟ ਫਰਸਟ ਮੇਲ ਆਈ ਇਸ ਨੂੰ ਇਸ ਬੰਦੇ ਵਿੱਚ ਇਹ ਜਿਹੜੀ ਇਨਵੈਸਟੀਗੇਸ਼ਨ ਇੱਕੋ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ਐਵਰੀਡੇ ਮੈਂ ਅਪਡੇਟ ਕਰਦਾ ਹੀ ਹਾਂ ਔਰ ਸਾਡੇ ਵੱਲੋਂ ਕੋਈ ਹੋਰ ਚੇਂਜ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਰਿਪੋਰਟ ਨਾਲ ਸ਼ੇਅਰ ਕੀਤੀ ਜਾ ਸਕਦੀ ਨਹੀਂ ਕੀਤੀ ਜਾਂਦੀ ਹੋਵੇ ਸੋ ਆਪਾਂ ਹਿਊਮਰਸ ਤੋਂ ਵੀ ਥੋੜਾ ਸੁਚੇਤ ਹੀ ਰਹਿਣਾ ਤੇ ਇਸ ਸੰਬੰਧ ਨਾਲ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਇਹ ਗੁਰਮਾਰੇ ਤੇ ਸਰਪਾਇਸ ਸਾਰਦੇ ਆਪਾਂ ਸਾਰੇ ਲੱਤਪਸਟ ਹੋਨੇ ਆ ਸਟਾਫਾ اور ਉਸਨੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਇਸ ਬਾਰੇ ਸਕਸੈਸ ਅਸਾਮੀ ਉਸ ਬਾਰੇ اور ਬੇਕਤੂ ਨਾਲ ਜਲਦੀ ਮਿਲ ਕੇ اور ਸਾਰੀ ਕੋਆਰਡੀਨੇਸ਼ਨ ਕੀਤੀ ਜਾਊਗੀ ਇਹ ਸਾਰਾ ਟ੍ਰਾਂਸਫਰੰਸੀ ਵਰਕ ਦਿੱਤਾ ਜਾ ਰਿਹਾ ਹੈ